ਪਾਣੀ ਤਾਂ ਸੁੱਕੇ 'ਚ ਬੀਜੀ, ਉੱਤੋਂ ਦੀ ਪਾਣੀ ਲਾਇਆ।
ਸੁੱਕੇ 'ਚ ਬੀਜ ਕੇ ਉੱਤੋਂ ਪਾਣੀ ਲਾਇਆ ਤੇ ਉਹਦਾ ਕਰਕੇ ਨਾਲੇ ਕਹਿੰਦੇ ਵੀ ਆ ਕਰੜਾ ਹੋ ਜਾਂਦਾ ਥਾਂ।
ਹਾਂ, ਕਰੜਾ ਤਾਂ ਫਿਰ ਇਹ ਬੈੱਡ ਭਰ ਗਿਆ ਨਾ, ਉੱਤੋਂ ਤੇ ਕਰਵਾਨ ਭਰ ਗਿਆ ਬਿੱਡਾ।
ਅੱਛਾ, ਕੱਲੀਆਂ ਖਾਲੀਆਂ ਖਾਲੀਆਂ 'ਚ ਲਾਉਣਾ ਸੀਗਾ।
ਖਾਲੀਆਂ 'ਚ ਲਾਉਣਾ ਸੀਗਾ, ਲਾਇਆ ਤਾਂ ਖਾਲੀਆਂ 'ਚ ਸੀ। ਰਾਤ ਨੂੰ ਮੋਟਰ ਦਾ ਟਾਈਮ ਸੀ, ਮੋਟਰਾਂ ਬੰਦ ਕਰਨੀਆਂ ਭੁੱਲ ਗਏ, ਤੜਕੇ ਨੂੰ ਡੱਡੂ ਬੋਲ ਕੇ ਵਾਂਦੇ,
ਠੀਕ ਹੈ, ਠੀਕ ਹੈ।
ਉਹ ਦਿੱਕਤ ਹੋ ਗਈ।
ਤੇ ਜਿਵੇਂ ਹੁਣ ਫਿਰ ਆਪਾਂ ਸਪਰੇਅ ਦੀ ਗੱਲ ਕਰੀਏ, ਜੇ ਪਹਿਲੀ ਸਪਰੇਅ ਫਿਰ ਆਪਾਂ ਨੂੰ ਕਦੋਂ ਕਰਨੀ ਪੈਂਦੀ ਹੈ?
ਪਹਿਲੀ ਸਪਰੇਅ ਤਾਂ ਆਪਾਂ ਇੱਕ ਤਾਂ ਕਰਤੀ ਹੈ, ਦੋ ਦਿਨ ਹੋ ਗਏ ਅੱਜ ਲੈਮਡਾ ਕਰੀ ਹੈ।
ਹੂੰ
ਕਿ ਆਪਾਂ ਕੋਈ ਨੌਲੇਜ ਵਾਲਾ ਬੰਦਾ ਹੋਵੇ ਤਾਂ ਭਰਾ ਆਪਾਂ ਨੂੰ ਕਮੈਂਟ ਕਰਕੇ ਦੱਸੇ ਜਰੂਰ। ਆਪਾਂ ਪਹਿਲੀ ਵਾਰੀ ਇਹ ਟਰਾਈ ਕਰੀ ਹੈ ਹਨਾ, ਆਪਾਂ ਨੂੰ ਇਸ ਬਾਰੇ ਜ਼ਿਆਦਾ ਨੌਲੇਜ ਹੈ ਨਹੀਂਗਾ।
ਹੂੰ ਸਹੀ ਹੈ।
ਤੇ ਜੇ ਕੋਈ ਵੀਰ ਭਰਾ ਪੂਰਾ ਨੌਲੇਜ ਰੱਖਦਾ ਬਾਈ, ਸਾਨੂੰ ਜਰੂਰ ਦੱਸਿਓ ਜੇ, ਰਿਕਵੈਸਟ ਹੈ।
ਹੂੰ
ਤੇ ਅਸੀਂ ਵੀ ਮੱਕੀ ਕਾਮਯਾਬ ਕਰ ਲਈਏ ਤੇ ਸਾਡਾ ਵੀ ਮੁੱਲ ਦੇ ਚਾਰ ਤੋਂ ਖਹਿੜਾ ਛੁੱਟ ਜੇ।
ਹੂੰ ਖੈੜਾ ਛੁੱਟ ਜੇ। ਤੇ ਆਪਾਂ ਰਾਜਸਥਾਨ ਦੇ ਵਿੱਚ ਖੜੇ ਆ ਜੀ, ਪਿੰਡ ਤਿੰਨ ਚੱਕ ਵਿੱਚ, ਗੰਗਾ ਨਗਰ ਏਰੀਏ 'ਚ ਇਹ ਪਿੰਡ ਰਹਿ ਗਿਆ ਆਪਣਾ। ਤੇ ਆਪਾਂ ਅੱਜ ਮਾਨ dairyfarm ਤੇ ਪਹੁੰਚੇ ਸੀਗੇ ਤੇ ਬਾਈ ਹੋਰੀ ਇੱਥੇ ਮੱਕੀ ਹੈ ਜਿਹੜੀ ਉਹਦੇ ਵਿੱਚ ਸੀਲਰ ਮਾਰੀ ਜਾਂਦੇ ਆ। ਤੇ punjab ਦੇ ਵਿੱਚ ਤਾਂ ਇਹ ਮੱਕੀ ਜਿਹੜੀ ਬੀਜਣੀ ਆਮ ਗੱਲ ਹੈ, ਤੇ ਆਪਾਂ ਐਤਕੀ ਪਹਿਲੀ ਵਾਰੀ ਇਹ ਮੈਨੂੰ ਲੱਗਦਾ ਬੀਜੀ ਆ ਬਿੱਡਾਂ ਵਾਲੀ। ਪਹਿਲਾਂ ਆਪਾਂ ਊਂ ਬੀਜਦੇ ਸੀ, ਆ ਵੇਖ ਸਕਦੇ ਹੋ ਤੁਸੀਂ ਬੈੱਡ ਬਣਾਏ। ਤੇ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ ਵੀ ਕਿੰਨਾ ਉਹਨਾਂ ਨੇ ਬੀ ਪਾਇਆ ਹਨਾ, ਤੇ ਕਿਵੇਂ ਬੀਜੀ ਹੈ ਇਹ, ਤੇ ਕਿਵੇਂ ਇਹਦੀ ਕੇਅਰ ਕਰਦੇ, ਵੀ ਆਪਣੇ ਏਰੀਏ 'ਚ ਇਹ ਕਾਮਯਾਬ ਹੈਗੀ ਹੈ ਕਿ ਹੈ ਨਹੀਂ ਗੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਉਹ ਸਤਿ ਸ੍ਰੀ ਅਕਾਲ ਸਾਰੇ ਆਪਣੇ ਦਰਸ਼ਕ ਨੂੰ, ਦਰਸ਼ਕ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ।
ਤੇ ਆਪਾਂ ਜਿਹੜੀ ਇਹ ਮੱਕੀ ਬੀਜੀ ਹੈ, ਇਹ ਕਿੰਨਾ ਕੁ ਟਾਈਮ, ਕਿੰਨੇ ਦਿਨਾਂ ਦੀ ਹੋ ਗਈ ਇਹ?
ਅੱਜ ਹੋ ਹੀ ਗਈ ਲਗਭਗ ਅੱਠ ਦਸ ਦਿਨਾਂ ਦੀ,
ਕਿੰਨੇ ਦਿਨਾਂ ਦੀ?
ਅੱਠ ਦਸ ਦਿਨਾਂ ਦੀ ਹੋ ਗਈ ਇਹ।
ਅੱਠ ਦਸ ਦਿਨਾਂ ਦੀ ਹੋ ਗਈ ਹੈ ਨਾ।
ਹਾਂਜੀ ਹਾਂਜੀ।
ਤੇ ਕਿਵੇਂ ਵਧੀਆ ਉੱਗਰੀ ਹੈ?
ਹਾਂ ਬਾਈ, ਉਗਰਨ ਚ ਵਧੀਆ, ਥੋੜੇ ਜਿਹੇ ਆਪਦੇ ਤੋਂ ਗਲਤੀਆਂ ਰਹਿ ਗਈਆਂ, ਉਹ ਆਪਾਂ ਗਲਤੀਆਂ ਹੁਣ ਭੁਗਤੀ ਜਾਂਦੇ ਆ।
ਹੂੰ
ਇਹ ਗਲਤੀਆਂ ਕੀ ਹੋਇਆ ਨਾ, ਮੋਟਰ ਬੰਦ ਕਰਨੀ ਭੁੱਲ ਗਏ ਰਾਤ ਨੂੰ, ਤੜਕੇ ਲਾਈਟ ਆਈ ਤੇ ਵਾਹਣ ਦੁਬਾਰਾ ਭਰ ਗਿਆ।
ਨਹੀਂ, ਗਲਤੀਆਂ ਕਿਵੇਂ ਰਹਿ ਗਈਆਂ? ਅੱਛਾ ਅੱਛਾ, ਤਾਂ ਹੀ ਆਏ ਆ ਕਰੜਾ ਜਿਹਾ ਹੋ ਗਿਆ ਨਾ ਫਿਰ।
ਹਾਂ, ਵਾਹਣ ਕਰੜਾ ਹੋ ਗਿਆ ਤੇ ਮੈਂ ਕਿਹਾ ਚਲੋ ਆਪਾਂ ਨੂੰ ਪੋਲਾ ਕਰ ਦਈਏ। ਤੇ ਮੱਕੀ ਥੋੜਾ ਜਿਹਾ ਕੀ ਹੈ ਨਾ, ਕਰੜਾ ਕਰੜਾਪਨ ਬਣਾ ਗਈ ਇਹ।
ਨਹੀਂ ਤੇ ਆਪਾਂ ਇਹ ਪਹਿਲੀ ਵਾਰੀ ਬੀਜੀ ਆ ਰਾਜਸਥਾਨ 'ਚ, ਜਿਵੇਂ punjab 'ਚ ਤਾਂ ਬੀਜਦੇ ਹੀ ਰਹਿੰਦੇ ਹਨਾ।
ਹਾਂ ਬਾਈ, ਐਤਕੀ ਟਰਾਈ ਕਰੀ ਆ, ਕਿਉਂਕਿ ਨਰਮਾ ਤਾਂ ਆਪਣੇ ਸੁੰਡੀ ਤੋਂ ਡਰ ਮਾਰਿਆ ਖੜਾ ਤੇ ਝੋਨਾ ਬੀਜਣਾ ਸੀਗਾ, ਝੋਨਾ ਲਾਉਣਾ ਸੀਗਾ, ਉਹਦਾ ਕਰਕੇ ਆਪਾਂ ਚਲੋ ਸੋਚਿਆ ਵੀ ਆਪਾਂ ਟਰਾਈ ਕਰਕੇ ਵੇਖ ਲਈਏ, ਮੱਕੀ ਹੋ ਗਈ ਤੇ ਚਲੋ ਪਸ਼ੂਆਂ ਨੂੰ ਆਪਾਂ ਸਾਇਲੇਜ ਬਣਾ ਲਾਂਗੇ, ਨਾ ਤਾਂ ਫਿਰ ਝੋਨਾ ਤਾਂ ਦੋ ਮਹੀਨੇ ਠਹਿਰ ਕੇ ਬੀਜਣਾ ਹੈ ਹਨਾ,
ਹੂੰ ਠੀਕ ਹੈ। ਹੂੰ ਹੂੰ ਅੱਛਾ, ਵੀ ਐਕਸਪੈਰੀਮੈਂਟ ਹੈ ਇਹ।
ਐਕਸਪੈਰੀਮੈਂਟ ਹੈ।
ਤੇ
ਹੁਣ ਆਪਾਂ ਆਪਣਾ ਕੰਮ ਹੈ ਮਿਹਨਤ ਕਰਨਾ, ਮਿਹਨਤ ਕਰਕੇ ਵੇਖਦੇ ਆਂ, ਜੇ ਤਾਂ ਵਾਹਿਗੁਰੂ ਨੇ ਆਪਣੀ ਮਿਹਨਤ ਲੇਖੇ ਲਾਤੀ ਤਾਂ ਹੋ ਜਾਣੀ ਹੈ, ਨਹੀਂ ਤਾਂ ਫਿਰ ਚਲੋ ਟਰਾਈ ਸਹੀ।
ਹੂੰ ਠੀਕ ਹੈ। ਨਹੀਂ, ਇਹ ਆਪਣੇ ਗਿਆਰਾਂ ਦਿਨਾਂ ਦੀ ਹੋ ਗਈ ਤੇ ਕਿੰਨੇ ਕਿੰਨੇ ਇਹ ਗਿੱਠ ਗਿੱਠ ਹੋ ਗਈ ਹੋਣੀ ਆ?
ਨਹੀਂ, ਗਿੱਠ ਗਿੱਠ ਨਹੀਂ ਹਜੇ, ਕਿਤੇ ਤਾਂ ਮੰਨ ਲਓ ਚਾਰ ਉਂਗਲਾਂ, ਕਿਤੇ ਛੇ ਉਂਗਲਾਂ ਹੈ।
ਠੀਕ ਹੈ।
ਹੂੰ ਇਹ ਇਹ ਕਿਸੇ ਵੀਰ ਭਰਾ ਨੂੰ ਪੁੱਛਿਆ ਸੀਗਾ, ਉਹ ਕਹਿੰਦਾ ਬਾਈ ਇਹਦੇ ਵਿੱਚ ਸੀਲਰ ਮਾਰ ਦੇ ਤਾਂ ਬਹੁਤ ਵਧੀਆ, ਚਲੋ ਚਲੋ ਪੋਲਾ ਕਰ ਦੇ।
ਨਹੀਂ ਹੂੰ
ਮੈਂ ਕਿਹਾ ਚਲੋ ਟਰਾਈ ਕਰਦੇ ਆ।
ਤਾਂ ਹੀ ਆਪਾਂ ਸੀਲਰ ਮਾਰੀ ਜਾਂਦੇ ਅੱਜ।
ਹਾਂ, ਸੀਲਰ ਮਾਰਦੇ ਤਾਂ ਕਰਕੇ ਹਨਾ।
ਤੇ ਇਦੋਂ ਪਹਿਲਾਂ ਵੀ ਆਪਾਂ ਮੱਕੀ ਬੀਜਦੇ ਸੀ ਜਿਵੇਂ ਬਿੱਡਾਂ ਵਾਲੀ, ਤਾਂ ਆਪਾਂ ਤੁਸੀਂ ਦੱਸਿਆ ਵੀ ਐਤਕੀ ਬੀਜੀ ਆ।
ਹਾਂ,
ਇਦੋਂ ਪਹਿਲਾਂ ਆਪਾਂ ਫਿਰ ਸਿੱਧੀ ਨਾਰਮਲ ਬੀਜਦੇ ਸੀਗੇ।
ਮੱਕੀ ਨੇ ਆਪਾਂ ਜਵਾਰ ਦਾ ਸਾਈਲੇਜ ਬਣਾ ਕੇ ਵੇਖਿਆ ਸੀਗਾ, ਉਹ ਆਪਣੇ ਸਰੋਂ ਵਾਲੇ ਪਾੜੇ ਤੇ ਬੀਜੀ ਸੀ ਬਿਨਾਂ ਬਿੱਡਾਂ ਤੋਂ ਹੀ।
ਹਾਂ, ਅੱਛਾ,
ਤੇ ਐਤਕੀ ਬਿੱਡਾਂ ਤੇ ਟਰਾਈ ਕਰਕੇ ਵੇਖਦੇ ਆਂ ਕਿ ਉਹ ਬਿਨਾਂ ਬਿੱਡਾਂ ਵਾਲੀ।
ਉਹ ਬਿਨਾਂ ਬਿੱਡਾਂ ਵਾਲੀ ਸੀ। ਨਹੀਂ ਤੇ ਇਹ ਫਿਰ ਆਪਾਂ machine ਆਪਦੀ ਲਿਆਂਦੀ ਐ ਐਤਕੀ ਬਿੱਡਾਂ ਵਾਲੀ ਆ, ਕਿਸੇ ਤੋਂ ਕਿਰਾਏ ਤੇ ਵਜਾਈ ਆ?
ਹਾਂ, machine ਇਹ ਜਿਹੜੀ ਮਸ਼ੀਨਾਂ ਸਹੀ ਤੌਰ ਤੇ ਜਿਹੜਾ ਕੰਪਰੈਸ਼ਰ ਵਾਲੀਆਂ punjab 'ਚ ਮਸ਼ੀਨਾਂ ਚੱਲੀਆਂ, ਉਹ ਤਾਂ ਆਪਣੇ ਇੱਧਰ ਹੈ ਨਹੀਂਗਾ।
ਹਾਂ।
ਤੇ ਜੇ ਆਉਣਗੀਆਂ ਵੀ ਤਾਂ ਖਰਚਾ ਬਹੁਤ ਪੈ ਜਾਂਦਾ, ਫਿਰ ਟਾਈਮ ਤੇ ਨਹੀਂ ਆਇਆ ਜਾਂਦਾ ਅਗਲੇ ਤੇ, ਇੰਨਾ ਪੈਸਾ ਲੱਗਿਆ ਹੁੰਦਾ ਤੇ ਆਪਣੇ ਪੰਜ ਦਸ ਸੱਤ ਕਿੱਲੇ ਬੀਜਣ ਵਾਸਤੇ ਆਊਗਾ ਤੇ ਉਹ ਆਪਦੇ ਸਿਸਟਮ ਨਾਲ ਆਊਗਾ ਹਨਾ, ਫਿਰ ਆਪਾਂ ਲੇਟ ਹੁੰਨੇ ਆ।
ਹੂੰ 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 ਹੂੰ
ਇਹ ਕਿਸੇ ਕੋਲੇ machine ਪਈ ਸੀ ਦੂਸਰੀ, ਜਿਹੜੇ ਪੁਰਾਣਾ ਮਾਡਲ ਹੁੰਦਾ, ਤੇ ਉਹਦੇ ਨਾਲ ਬੀਜ ਕੇ ਟਰਾਈ ਕਰਕੇ ਵੇਖਿਆ ਐਤਕੀ, ਤੇ ਉਗਰੀ ਤਾਂ ਠੀਕ ਹੈ, ਸੋਹਣੀ ਉਗਰੀ ਹੈ, ਕਿਤੇ ਕਿਤੇ ਵਿਰਲੀ ਹੈ।
ਠੀਕ ਹੈ। ਹੂੰ
ਬਾਕੀ ਦੇਖੋ ਜਿਹੜਾ ਨਵੀਂ ਟੈਕਨੀਕ ਆ ਉਹਦੇ ਤੇ ਤਾਂ ਬਰਾਬਰ ਨਹੀਂ ਗੀ, ਪਰ ਚਲੋ ਠੀਕ ਹੈ, ਐਵੇਂ ਨਾਲੋਂ ਚੰਗੀ ਹੈ।
ਨਹੀਂ, ਕਿਹੜੀ machine ਨਾਲ ਬੀਜੀ ਇਹ? ਕਿਹੜੀ machine ਕਹਿੰਦੇ ਤੁਸੀਂ?
ਇਹ ਹੈ ਤਾਂ ਬਿੱਡਾਂ ਵਾਲੀ ਹੈ ਤਾਂ ਇਹ, ਪਰ ਇਹ ਤਾਂ ਮਤਲਬ ਤਵਿਆਂ ਵਾਲੀ ਹੈ, ਤਵਿਆਂ ਨਾਲ ਵੀ ਪੈਂਦੀ।
ਹਾਂ, ਤਵਿਆਂ ਵਾਲੀ, ਠੀਕ ਹੈ।
ਹਾਂ, ਜਿਵੇਂ ਆਪਣੇ ਬੇਟੀ ਨਰਮੇ ਵਾਲੀਆਂ
ਹਾਂ ਹਾਂ।
ਉਹ ਮਸ਼ੀਨਾਂ ਹੈ।
ਨਹੀਂ ਤੇ ਇਹ ਫਿਰ ਆਪਣੇ ਬੀ ਕਿੰਨਾ ਕੁ ਪੈ ਜਾਂਦਾ ਵੀ ਪੰਜ ਕਨਾਲਾਂ ਦਾ, ਆਪਣੇ ਪੰਜ ਕਨਾਲਾਂ ਦਾ ਕਿੱਲਾ ਇੱਥੇ
ਆਪਣੇ ਪੰਜ ਕਨਾਲਾਂ ਦੇ ਕਿੱਲੇ 'ਚ ਇਹ ਸਵਾ ਕੁ ਇੱਕ ਇੱਕ ਕਿਲੋ ਤੇ ਇੱਕ ਸੌ ਗ੍ਰਾਮ ਵੀ ਦੱਸਦੇ ਆ ਵੀ ਇੰਨਾ ਕੁ ਮੰਨ ਲਓ ਵੀ ਪੈ ਜਾਂਦਾ ਇਸ machine ਨਾਲ।
ਕਨਾਲ ਦਾ?
ਇਹ ਹਾਂ ਕਨਾਲ ਦਾ।
ਇੱਕ ਕਨਾਲ ਦਾ ਇੱਕ ਕਿੱਲੋ ਤੇ ਸੌ ਗ੍ਰਾਮ।
ਹਾਂ, ਕਿਲੋ ਤਾਂ ਪੈਣਾ ਚਾਹੀਦਾ, ਕਹਿੰਦੇ ਕਿਲੋ ਪੈਣਾ ਚਾਹੀਦਾ, ਆਪਣੇ ਥੋੜਾ ਜਿਹਾ ਘੱਟ ਰਹਿ ਗਿਆ।
ਠੀਕ ਹੈ। ਹੂੰ ਸਾਢੇ ਪੰਜ ਕਿੱਲੋ ਹੋ ਗਿਆ ਫਿਰ ਆਪਣੇ ਕਿੱਲੇ ਦਾ।
ਹਾਂ ਹਾਂ, ਪਰ ਆਪਣੇ ਥੋੜਾ ਜਿਹਾ ਘੱਟ ਰਹਿ ਗਿਆ ਵੀ ਥੋੜਾ ਜਿਹਾ ਕੋਈ machine 'ਚ ਹੀ ਦਿੱਕਤ ਆ ਗਈ ਸੀਗੀ ਕੋਈ, ਮਤਲਬ ਉਹਦੇ ਨਾ ਪਿਸਤੌਲ ਜਾਮ ਸੀਗੇ ਤੇ ਧੜਕਾ ਦਿੰਦੇ ਸੀ, ਧੜਕਾ ਦੇਣਾ ਕਰਕੇ ਉਹ ਬੀਜ ਨਿਕਲ ਜਾਂਦਾ ਸੀ ਬਾਹਰ।
ਹੂੰ ਹੂੰ ਨਹੀਂ ਤੇ ਇਹ ਆਪਾਂ ਸਾਈਲੇਜ ਵਾਸਤੇ ਬੀਜੀ ਹੋਣੀ ਮੱਕੀ, ਤੇ ਸਾਈਲੇਜ ਫਿਰ ਇਹਦਾ ਕਿਵੇਂ ਆਪਾਂ ਵੀ ਆਪਣੇ ਮਸ਼ੀਨਾਂ ਤਾਂ ਹੈ ਨਹੀਂ ਸਾਈਲੇਜ ਪਾਉਣ ਵਾਲੀਆਂ, ਵੱਢ ਕੇ ਪਾਉਣਾ ਪਊਗਾ।
ਬਿਲਕੁਲ ਸਾਈਲੇਜ ਵਾਸਤੇ ਬੀਜੀ ਹੈ machine, ਵੱਢ ਕੇ ਪਾਉਣਾ ਪਊਗਾ ਜਾਂ ਤੇ ਜਾਂ ਫਿਰ ਉਹ ਜਿਹੜਾ ਨਰਮਾ ਕੁਤਰਨ ਵਾਲੇ ਜਿਹੜੇ ਕਟਰ ਚੱਲੇ ਆਪਣੇ, ਉਹ ਇੱਕ ਦੋ ਹੈਗੇ ਆ ਏਰੀਏ 'ਚ, ਤੇ ਉਹਨਾਂ ਨਾਲ ਗੱਲਬਾਤ ਵੀ ਕਰੀ ਹੈ, ਉਹਨਾਂ ਨਾਲ ਪਾਵਾਂਗੇ।
ਹੂੰ ਤੇ ਇਹਦੇ ਵਿੱਚ ਫਿਰ ਆਪਾਂ ਰੇਹ ਸਪਰੇਅ ਕਿਵੇਂ, ਕੀ ਹਿਸਾਬ ਕਿਤਾਬ ਰਹਿੰਦਾ ਇਹਦਾ ਵੀ ਕਿੰਨੇ ਦਿਨਾਂ ਤੋਂ, ਜਦੋਂ ਆਪਾਂ ਬੀਜੀ ਸੀ ਉਦੋਂ ਵੀ ਆਪਾਂ ਰੇਹ ਪਾਈ ਸੀ ਕਿ?
ਤੀਹ ਤੋਂ ਪੈਂਤੀ ਕਿਲੋ ਡੀਏਪੀ ਬੀਜੀ ਹੈ ਨਾਲ,
ਤੀਹ ਤੋਂ ਪੈਂਤੀ ਕਿਲੋ ਡੀਏਪੀ, ਠੀਕ ਹੈ।
ਆਪਣੇ ਕਿੱਲੇ ਦੇ ਹਿਸਾਬ ਨਾਲ, ਆਪਣੇ ਕਿੱਲੇ ਦੇ ਹਿਸਾਬ ਨਾਲ।
ਹੈਂ? ਅੱਛਾ, ਕਿੱਲੇ ਦੀ ਤੀਹ ਤੋਂ ਪੈਂਤੀ ਕਿਲੋ ਡੀਏਪੀ ਹਨਾ।
ਹਾਂ,
ਤੇ ਫਿਰ ਇਹਦੀ ਪਹਿਲਾ ਪਾਣੀ ਫਿਰ
ਪਾਣੀ ਤਾਂ ਸੁੱਕੇ 'ਚ ਬੀਜੀ, ਉੱਤੋਂ ਦੀ ਪਾਣੀ ਲਾਇਆ।
ਸੁੱਕੇ 'ਚ ਬੀਜ ਕੇ ਉੱਤੋਂ ਪਾਣੀ ਲਾਇਆ, ਤੇ ਉਹਦਾ ਕਰਕੇ ਨਾਲੇ ਕਹਿੰਦੇ ਵੀ ਆ ਕਰੜਾ ਹੋ ਜਾਂਦਾ ਥਾਂ।
ਹਾਂ, ਕਰੜਾ ਤਾਂ ਫਿਰ ਇਹ ਬੈੱਡ ਭਰ ਗਿਆ ਨਾ, ਉੱਤੋਂ ਤੇ ਕਰਵਾਨ ਭਰ ਗਿਆ ਬਿੱਡਾ।
ਅੱਛਾ, ਕੱਲੀਆਂ ਖਾਲੀਆਂ ਖਾਲੀਆਂ ਚ ਲਾਉਣਾ ਸੀਗਾ।
ਖਾਲੀਆਂ 'ਚ ਲਾਉਣਾ ਸੀਗਾ, ਲਾਇਆ ਤਾਂ ਖਾਲੀਆਂ 'ਚ ਸੀ। ਰਾਤ ਨੂੰ ਮੋਟਰ ਦਾ ਟਾਈਮ ਸੀ, ਮੋਟਰਾਂ ਬੰਦ ਕਰਨੀਆਂ ਭੁੱਲ ਗਏ, ਤੜਕੇ ਨੂੰ ਡੱਡੂ ਬੋਲ ਕੇ ਵਾਂਦੇ,
ਠੀਕ ਹੈ, ਠੀਕ ਹੈ।
ਉਹ ਦਿੱਕਤ ਹੋ ਗਈ।
ਤੇ ਜਿਵੇਂ ਹੁਣ ਫਿਰ ਆਪਾਂ ਸਪਰੇਅ ਦੀ ਗੱਲ ਕਰੀਏ, ਜੇ ਪਹਿਲੀ ਸਪਰੇਅ ਫਿਰ ਆਪਾਂ ਨੂੰ ਕਦੋਂ ਕਰਨੀ ਪੈਂਦੀ ਹੈ?
ਪਹਿਲੀ ਸਪਰੇਅ ਤਾਂ ਆਪਾਂ ਇੱਕ ਤਾਂ ਕਰਤੀ ਹੈ, ਦੋ ਦਿਨ ਹੋ ਗਏ ਅੱਜ ਲੈਮਡਾ ਕਰੀ ਹੈ।
ਹੂੰ। ਕੀੜੇ ਵਾਲੀ ਹੁੰਦੀ ਹੈ ਇਹ?
ਹਾਂ, ਕੀੜੇ ਵਾਲੀ ਹੁੰਦੀ ਹੈ ਤੇ ਨਾਲੇ ਕੋਈ ਮਛਰੀ ਮੁਛਰੀ ਜੀ ਸੀਗੀ ਨਾਰਮਲ ਜੀ, ਤੇ ਉਹ ਮਤਲਬ ਉਹਦਾ ਕਰਕੇ ਕਰੀ ਹੈ, ਇੱਕ ਸਪਰੇਅ ਤਾਂ ਕਰਤੀ ਹੈ।
ਹੂੰ। ਠੀਕ ਹੈ।
ਬਾਕੀ ਆਪਾਂ ਕੋਈ ਨੌਲੇਜ ਵਾਲਾ ਬੰਦਾ ਹੋਵੇ ਤਾਂ ਭਰਾ ਆਪਾਂ ਨੂੰ ਕਮੈਂਟ ਕਰਕੇ ਦੱਸੇ ਜ਼ਰੂਰ। ਆਪਾਂ ਪਹਿਲੀ ਵਾਰ ਇਹ ਟਰਾਈ ਕਰੀ ਹੈ ਹਨਾ, ਆਪਾਂ ਨੂੰ ਇਸ ਬਾਰੇ ਜ਼ਿਆਦਾ ਨੌਲੇਜ ਹੈ ਨਹੀਂਗਾ।
ਹੂੰ। ਸਹੀ ਹੈ।
ਤੇ ਜੇ ਕੋਈ ਵੀਰ ਭਰਾ ਪੂਰਾ ਨੌਲੇਜ ਰੱਖਦਾ ਬਾਈ, ਸਾਨੂੰ ਜ਼ਰੂਰ ਦੱਸਿਓ ਜੇ, ਰਿਕਵੈਸਟ ਹੈ।
ਹੂੰ
ਤੇ ਅਸੀਂ ਵੀ ਮੱਕੀ ਕਾਮਯਾਬ ਕਰ ਲਈਏ ਤੇ ਸਾਡਾ ਵੀ ਮੁੱਲ ਦੇ ਚਾਰ ਤੋਂ ਖਹਿੜਾ ਛੁੱਟ ਜੇ।
ਹੂੰ ਖਹਿੜਾ ਛੁੱਟ ਜੇ। ਤੇ ਇੱਕ ਬਾਈ ਜਿਵੇਂ ਹੁਣ ਆਪਣੇ ਕਿਸੇ ਨੇ ਵਜਾਉਣੀ ਹੋਵੇ, ਆਪਣੇ ਫਿਰ ਮਸ਼ੀਨਾਂ ਤਾਂ ਹੈ ਨਹੀਂ, ਆਪਾਂ ਬੀਜ ਵੀ ਦਿੰਨੇ ਆ।
ਹਾਂ, ਆਪਣੇ ਏਰੀਆ 'ਚ ਤਾਂ ਚਲੋ ਜਿਹੋ ਜਿਹਾ ਉਹ machine ਹੈਗੀ ਆਪਣੇ ਕੋਲ ਤਾਂ, ਆਪਦੇ ਕੋਲ ਤੇ ਬੀਜਣ ਦਾ ਕਿੱਥੇ ਟਾਈਮ ਹੈ, ਪਰ ਉਹ ਬਾਈ ਆਪਦੇ ਇੱਥੋਂ ਲੈ ਜੇ machine, ਹੋਰ ਬੀਜ ਲੈ, ਕੋਈ ਹੋਰ ਕੋਈ ਚੱਕਰ ਨਹੀਂ ਯਾਰ।
ਹਾਂ। ਅੱਛਾ, machine ਲੈ ਜੇ ਹਨਾ, ਆਪਣੇ ਨਾਲ ਕੰਟੈਕਟ ਕਰਕੇ ਬੀਜ ਲੈ। ਠੀਕ ਹੈ ਵੀਰੇ।
ਹੂੰ
ਤੇ ਇਹ ਕਿੰਨਾ ਕੁ ਆਪਣੇ ਕਿੰਨੀ ਕੁ ਵੀ ਚਾਰ ਕਿੰਨੀ ਕੁ ਨਿਕਲੇ ਹੋਊਗੀ ਇਹ ਚਾਰ ਰਸਤੇ ਕਿੱਲੇ ਚੋਂ?
ਦੇਖੋ ਹੁਣ ਜਵਾਰ ਤਾਂ ਆਪਣੇ ਸੌ ਕੁਇੰਟਲ ਲਗਭਗ ਹੋ ਗਈ ਸੀਗੀ ਸਰਕਾਰੀ ਸਰਗੋ ਤਾਂ।
ਠੀਕ ਹੈ,
ਹੁਣ ਇਹਦਾ ਕੀ ਪਤਾ ਕੀ ਹੋਣਾ, ਇਹ ਤਾਂ ਰਿਜ਼ਲਟ ਅੱਗੇ ਦੱਸੂਗਾ, ਜਿਵੇਂ ਜਿਵੇਂ ਆਪਾਂ ਕੋਈ ਵੀਡੀਓ ਪਾਉਂਦੇ ਰਵਾਂਗੇ ਹਨਾ, ਤੇ ਆਪਾਂ ਉਦੋਂ ਹੀ ਪਤਾ ਲੱਗੂਗਾ ਜਦੋਂ ਵੱਢਾਂਗੇ ਇਹਨੂੰ।
ਠੀਕ ਹੈ। ਹਾਂ
ਹਜੇ ਤਾਂ ਹੈ ਹੀ ਚਾਰ ਉਂਗਲਾਂ,
ਹਾਂ, ਸਹੀ ਹੈ।
ਹੁਣ ਇਸ ਚੀਜ਼ ਤੇ ਅਨੁਮਾਨ ਨਹੀਂ ਲਾ ਸਕਦੇ ਆਪਾਂ ਕੀ ਆਉਣਾ ਕੀ ਨਹੀਂ, ਪਰ ਚੰਗਾ ਆਉਣ ਦੀ ਉਮੀਦ ਹੈ, ਕਿਉਂ ਮਿਹਨਤ ਦਾ ਫਲ ਰੱਬ ਦੇਊਗਾ।
ਹੂੰ। ਠੀਕ ਹੈ ਜੀ, ਠੀਕ।
ਹੂੰ।